ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ, ਜਿੰਨੇ ਵੀ ਵੀਊਅਰ ਇਸ ਸਮੇਂ ਸਾਨੂੰ ਦੇਖ ਰਹੇ ਹੈ, ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੀਂ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਦਾਤਾ ਜੀ ਪੂਰੀਆਂ ਕਰ ਦਿਓ। ਸ਼ੁਭਰੀਤ ਆ ਗਈ ਜੀ ਰੋਪੜ, ਕਹਿੰਦੀ ਮੈਂ ਖਾਣੀ ਹੈ ਜੀ ਚੀਜੀ। ਹੱਕ ਤੇਰਾ ਭਲਾ ਹੋ ਜੇ, ਦੇਖ ਚੀਜੀ ਖਾਣ ਦਾ ਤਾਂ ਇਹਦਾ ਮੂੰਹ ਅੱਡਦੀ ਐਡਾ ਬੜਾ ਸੁਖਵੀਰ ਕੌਰ।
ਨਹੀਂ, ਮੈਂ ਧਿਆਨ ਮੇਰਾ ਹੋਰ ਪਾਸੇ ਤਾਂ।
ਹਾਂ।
ਮੈਂ ਬਾਗ ਵਾਸਤੇ।
ਲਓ ਜੀ, ਗੱਲ ਇਦਾਂ ਜੀ ਵੀ ਦੋ ਤਿੰਨ ਆਈਟਮਾਂ ਹੈਗੀਆਂ ਜਿਹੜੇ ਲਿਜਾਣੇ ਵਾਲੇ ਸੀਗੇ ਜ਼ਰੂਰੀ। ਇੱਕ ਤਾਂ ਤੁਹਾਨੂੰ ਪਤਾ ਵੀ ਮੱਛਰ ਹੋ ਗਿਆ ਬਹੁਤ। ਹਾਂ, ਤੇ ਉਹ ਮੱਛਰ ਆ ਜਿਹੜਾ, ਜਿਹੜੀਆਂ ਪੁਰਾਣੀਆਂ ਮੱਛਰਦਾਨੀਆਂ ਸਾਡੀਆਂ, ਉਹ ਦੇ ਗਈਆਂ ਜਵਾਬ। ਉਹਨਾਂ 'ਚ ਨੂੰ ਮੱਛਰੀ ਨਾ ਹੀ ਐਂਟਰੀਆਂ ਲੈ ਜਾਂਦੀਆਂ ਹੈ। ਫਿਰ ਉਹ ਵੱਢ ਟੁੱਕ ਕਰਦੀਆਂ, ਫਿਰ ਸਾਰੀ ਰਾਤ ਫਿਰ ਤੰਗ ਤੰਗ ਕਰਦੇ ਸਾਨੂੰ ਉਹ।
ਸਹੀ ਗੱਲ ਹੈ।
ਤੇ ਦੂਸਰਾ ਜੀ, ਸਾਡੀ ਇੱਕ ਥਰਮੋਸ ਸੀ, ਥਰਮੋਸ ਹੋ ਗਈ ਸਾਡੀ ਗੁੰਮ, ਜਿਹਦੇ ਕਰਕੇ ਸਾਨੂੰ ਚਾਹ ਲਿਜਾਣੀ ਲਿਆਉਣੀ ਆ, 2 ਲੀਟਰ ਵਾਲੀ ਵਿੱਚ ਲੈ ਕੇ ਜਾਣੀ ਪੈਂਦੀ, ਬੜਾ ਔਖਾ ਹੁੰਦਾ। ਇੱਕ ਅੱਧਾ ਲੀਟਰ ਵਾਲੀ ਤੇ ਇੱਕ ਲੀਟਰ ਵਾਲੀ, ਦੋ ਲੈਣੀਆਂ ਉਹ ਮੱਛਰਦਾਨੀ। ਤੇ ਸਬਜ਼ੀ ਸੁਬਜ਼ੀ ਖਰੀਦਾਂਗੇ ਬਾਜ਼ਾਰ ਦੇ ਵਿੱਚ ਘੁੰਮਦੇ ਫਿਰਦੇ। ਗੱਡੀ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਓਏ, ਐਂ ਨੀ ਬੋਲਦਾ। ਇੱਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਲੱਗ ਗਿਆ ਥੋੜਾ ਥੋੜਾ। ਤੇ ਇੱਕ ਸਤਿ ਸ੍ਰੀ ਅਕਾਲ।
ਸੋ ਨਿਹਾਲ।
ਗੱਡੀ ਚਲਾਉਂਦੇ ਸੁਣੋ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਹੁਣ। ਮੇਰੇ ਪੁੱਤ ਨੂੰ ਵੀ ਚੀਜੀ ਵੀ ਖਿਲਾਉਣੀ ਆ ਮੈਂ, ਹੈਂ।
ਮੈਂ ਗੱਡੀ ਚਲਾਉਂਗੀ।
ਨਹੀਂ, ਚੀਜੀ ਪਹਿਲਾਂ ਦੱਸ ਕਿਹੜੀ ਖਾਣੀ ਹੈ?
ਚੀਜੀ ਖਾਓਗੇ?
ਹੈਂ? ਉਹ ਇੱਕ ਨਾ ਗੱਡੀ ਚਲਾਉਂਗੀ।
ਆਈਸਕ੍ਰੀਮ।
ਆਈਸਕ੍ਰੀਮ ਖਾਣੀ ਹੈ? ਚਲੋ ਹੁਣ ਆਪਾਂ ਚੱਲੀਏ ਫਿਰ ਆਈਸਕ੍ਰੀਮ ਖਾਣ ਪਹਿਲਾਂ। ਪਰ ਆਪਾਂ ਆਈਸਕ੍ਰੀਮ ਖਾਂਦੇ ਆ ਨਾ।
ਏਦਾਂ ਚਲੋ, ਏਦਾਂ।
ਇੱਕਣਾ।
ਹਾਂ।
ਚਲੋ ਵੀ, ਚੱਲੀਏ ਵੀ। ਚਲੋ ਜੀ, ਨਿਕਲੋ ਫਿਰ ਬਾਹਰ।
ਚਾਬੀ ਲਾ ਕੇ।
ਚਾਬੀ ਲਾ ਦਿੰਦੇ ਮੈਂ, ਓਕੇ। ਮਾਰਦੀ ਜਾਂਦੀ ਹੈ ਬਾਜ਼ਾਰ ਦੇ ਵਿੱਚ, ਕਹਿੰਦੀ ਇੱਕਣਾ ਚੱਲੋ, ਇੱਧਰ ਨੂੰ ਚੱਲੋ, ਇੱਦਾਂ ਕਹਿੰਦੀ ਜਾਂਦੀ ਹੈ। ਅਸੀਂ ਪਹੁੰਚ ਗਏ ਜੀ ਜੱਗੀ ਮੈਡੀਕਲ ਸਟੋਰ ਦੇ ਨੇੜੇ ਤੇੜੇ। ਰੋਪੜ ਦੇ ਵਿੱਚ ਸਭ ਤੋਂ ਪੁਰਾਣੀ, ਮਤਲਬ, ਇੱਕ ਮੈਡੀਕਲ ਸਟੋਰ ਦਾ ਨਾਮ ਸੀਗਾ। ਹੁਣ ਤਾਂ ਬਹੁਤ ਕੁਛ ਨਵਾਂ ਨਵਾਂ, ਨਵੀਆਂ ਨਵੀਆਂ ਦੁਕਾਨਾਂ ਆ ਗਈਆਂ, ਨਵੇਂ ਨਵੇਂ ਮੈਡੀਕਲ ਸਟੋਰ ਆ ਗਏ। ਇਹ ਨਹੀਂ ਟਿਕਦੀ ਹੈਗੀ। ਕਿਆ ਚੀਜ਼ ਹੋ ਗਿਆ? ਹਾਂ, ਇੱਥੇ ਤੇ ਵੀ ਮਿਲ ਸਕਦੀ ਸੀ। ਉਹ ਗਾਹਾਂ ਦੇਖ ਲਿਓ, ਬਥੇਰੀਆਂ ਭਾਂਡੇ ਵਾਲੀਆਂ ਦੁਕਾਨਾਂ। ਹੁਣ ਆਪਾਂ ਉਹਦੇ ਕੋਲ ਤੇ ਲੈਣੀ ਹੋਈ ਗਾਹਾਂ, ਉਹ ਭੰਡਾਰੀ ਹਾਊਸ ਵਾਲੇ ਕੋਲ ਤੇ ਉੱਥੇ ਦੇਖ ਲੈਂਦੇ ਆ। ਲੇਕਿਨ ਉਹਨਾਂ ਦੇ ਉਹ ਭਾਂਡੇ, ਉਹ ਕੱਪ ਕੁੱਪ ਲੈਂਦੇ ਹੁੰਦੇ ਜਦ ਆਪਾਂ ਉੱਥੇ ਤੇ ਉਹਨਾਂ ਕੋਲ ਦੇਖ ਲੈਂਦੇ ਚੱਲ ਕੇ। ਸ਼ਾਂਤੀ ਹੋਈ ਪਈ ਹੈ ਗਰਮੀ ਕਰਕੇ ਬਾਜ਼ਾਰ ਦੇ ਵਿੱਚ। ਰੌਣਕ ਘੱਟ ਰਹਿਣੀ ਗਰਮੀ ਗਰਮੀ ਹੁਣ। ਏਸੀ 'ਚ ਪੈ ਕੇ ਲੋਕ ਭੁੱਲ ਜਾਂਦੇ ਆ ਬਾਜ਼ਾਰਾਂ ਨੂੰ। ਕਰਿਆਨਾ ਸਟੋਰ।
ਇੱਥੇ ਪੁੱਛ ਲਓ ਕਿਸੇ ਜਣੇ ਕੋਲ ਪੁੱਛਣਾ ਕਿ ਚਲੋ ਕੋਈ ਗਾਹਾਂ ਹੀ ਚੱਲਦੇ ਹਾਂ, ਚਲੋ ਠੀਕ ਹੈ। ਪਹਿਲਾਂ ਤੁਸੀਂ ਹੁਣ ਉਹ ਲਓ ਮੱਛਰਦਾਨੀ, ਹੈ ਨਾ? ਸ਼ਾਂਤੀ ਦੀ ਦੁਕਾਨ ਤੇ ਕਿਆ ਨਹੀਂ ਮਿਲਦਾ, ਮੈਨੂੰ ਐਂ ਦੱਸੋ ਪਹਿਲਾਂ। ਹੈਂ? ਇੱਥੇ ਅੱਖਾਂ ਮੀਚ ਕੇ ਸ਼ਾਂਤੀ ਦੀ ਦੁਕਾਨ ਤੇ ਆ ਜਾਓ ਬਸ। ਜੇ ਨਹੀਂ ਵੀ ਇਹਨਾਂ ਕੋਲ ਆਲੇ ਦੁਆਲੇ ਅਵੇਲੇਬਲ ਕਰਕੇ ਦੇਣਗੇ ਤੁਹਾਨੂੰ। ਟੈਨਸ਼ਨ ਫ੍ਰੀ ਰਹੋ, ਨਾਲੇ ਏਸੀ ਲੱਗ ਗਿਆ ਇਹਨਾਂ ਦੇ ਹੁਣ।
ਪਹਿਲਾਂ ਨਹੀਂ ਹੈਗਾ ਮੈਨੂੰ।
ਦੁਕਾਨ ਹੀ ਏਸੀ ਵਰਗੀ ਹੈ।
ਹਾਂ, ਅੱਛਾ, ਦੁਕਾਨ ਏਸੀ ਵਰਗੀ ਹੈ, ਇਹਦੇ ਤੇ ਪਿੱਪਲ ਦੇ ਥੱਲੇ ਦੁਕਾਨ ਹੈ ਇਹ। ਹਾਂ, ਇੱਥੇ ਗੱਲ ਖੜ, ਆਹ ਗੱਲ ਖੜ ਗਈ ਆ ਕਿ।
ਮੈਨੂੰ ਦੋ ਡਬਲ ਬੈੱਡ ਦੀ ਮੱਛਰਦਾਨੀ ਦੇ ਦਿਓ।
ਵਧੀਆ ਜਿਹੀ ਦੇ ਦੀਂ ਬਾਬੇ ਯਾਰ। ਦੇਖ ਕੇ ਉਹ ਗੱਲ ਨਾ ਹੋਵੇ। ਹਾਂ ਬਾਦਸ਼ਾਹ, ਇੱਧਰ ਉਹ ਗੱਲ ਨਾ ਹੋਵੇ, ਉਧਰ ਉਹ ਮੱਛਰ ਸਾਡਾ ਖੂਨ ਚੂਸਦੇ, ਕਿਤੇ ਤੂੰ ਵੀ ਨਾ ਚੂਸ ਲਈਂ ਇੱਥੇ ਹੁਣ ਮਹਿੰਗਾ ਰੇਟ ਲਾ ਕੇ।
ਇਹ ਮੈਨੂੰ ਲੈ ਲਓ।
ਹਾਂ, ਤੈਨੂੰ ਕਿਆ ਦੇਣਾ ਪੁੱਤ? ਓ ਜੁਬਰੀਤ। ਸ਼ਿਬੂ, ਕਿਆ ਹੈ? ਬੈਠਾ ਹੋ ਜਾ ਪੁੱਤ, ਬੈਠਾ ਹੋ ਜਾ। ਥੱਲੇ ਨੂੰ ਗੋਡੇ ਨੀ ਲਾਈ ਜਾਂਦੇ। ਉੱਠ ਖੜੋ। ਆ ਕਿਆ ਸੰਦੀਪ? ਮਧਾਣੀ ਹੈ ਨਾ?
ਮਧਾਣੀ ਉਹੀ ਛੋਟੀ ਜਿਹੀ ਜਿਹੜੀ ਜਾਸਮੀਨ ਗੱਲ ਕਰਦੀ।
ਅੱਛਾ, ਅੱਛਾ, ਅੱਛਾ।
ਪਤੀਲੀ ਜਿਹੀ ਤੇ ਰੱਖਣੇ ਵਾਲੀ।
ਕਹਿੰਦੀ ਮੈਂ ਚੁੰਗਣੀ ਲੈਣੀ ਹੈ।
ਸ਼ੁਭਰੀਤ ਕਹਿੰਦੀ ਚੁੰਗਣੀ ਲੈਣੀ, ਉੱਧਰ ਦੇ ਕੇ ਕਹਿੰਦੀ ਮੈਂ ਚੁੰਗਣੀ ਦਵਾ ਦੋ।
ਤੂੰ ਬੜੀ ਹੋ ਗਈ ਹੁਣ।
ਵੀ ਉਹ ਥੱਲੇ ਬੈਠ ਬੈਠ ਕੇ ਦਿਖਾਉਂਦੀ।
ਦੇਖੋ ਮੈਂ ਛੋਟੀ ਹੋ ਗਈ।
ਤੇਰੇ ਕੋਲ ਟਿਫਨ ਵੀ ਹੈਗੇ ਆ ਸਾਰੇ? ਨਹੀਂ।
ਉਹ ਇਹ ਲੈ, ਆ ਵੀ ਹੈਗਾ ਤੇਰੇ ਕੋਲ ਹੁਣ ਜਿਹੜਾ ਪਿਆ, ਇਹਦਾ ਮੋੜਿਆ ਤਾਂ ਉਹਨਾਂ ਨੇ, ਕਿੱਥੇ ਗੱਡੀ 'ਚ ਪਿਆ?
ਗੱਡੀ 'ਚ ਪਿਆ। ਫਰੂਟ ਵਾਲਾ।
ਹੋਰ ਜਨਾਬ, ਕਿਆ ਹਾਲ ਚਾਲ ਆ? ਬਸ ਉਹੀ ਓ ਚਾਹੀਦੀ ਹੈ ਮੱਛਰਦਾਨੀਆਂ। ਹੁਣ ਤਾਂ ਪਹਿਲਾਂ ਖੂਨ ਦਾ ਇਲਾਜ ਕਰੀਏ, ਖੂਨ ਵਧੂਗਾ ਮੇਰੇ ਅੰਦਰ, ਫਿਰ ਪੈਸੇ ਵੀ ਵਧੂਗੇ ਜੇਬ 'ਚ, ਫਿਰ ਆਊਂਗਾ ਤੁਹਾਡੇ ਕੋਲ ਖਰਚਣ ਵਾਸਤੇ। ਹੈਂ? ਉਰੇ ਤੇ ਕਿਆ? ਹਾਂ।
ਫੜੋ, ਬਰੀਕ ਜਾਲੀ ਦੇ ਵਿੱਚ ਐਨ ਵਧੀਆ। ਇਸ ਤੋਂ ਪਹਿਲਾਂ ਫੜੋ ਇੱਕ ਮੰਜਾ।
ਅੱਛਾ।
ਨਾ, ਡਬਲ ਬੈੱਡ ਦੀ ਹੈ।
ਜੇ ਮੰਜੇ ਨੂੰ ਯੂਜ਼ ਕਰਨਾ ਤਾਂ ਮੰਜੇ ਦੀ ਵੀ ਹੋ ਜਾਣੀ।
ਇੰਨੀਆਂ ਬਾਜੂਆਂ ਖੁੱਲਣੀ ਨਾ ਮੇਰੀ ਐਂ ਕਰਕੇ।
ਉਹਦੀਆਂ ਬਾਹਾਂ ਹੀ ਛੋਟੀਆਂ ਵਿਚਾਰੇ ਦੀਆਂ, ਕਿਆ ਕਰੇ ਉਹ।
ਐਨ ਬਰੀਕ ਹੈ ਦੀਦੀ, ਤਾਂ ਹੀ ਤਾਂ ਇੰਨਾ ਤੇਲ ਲਾਈ ਨਹੀਂ ਤਾਂ ਕੱਢੀ।
ਅੱਛਾ, ਉਹ ਇਹਦੇ ਚ ਜੇ ਮੱਛਰ ਮੁੱਛਰ ਵੜ ਗਿਆ ਫੇਰ ਅਸੀਂ ਗਾਲਾਂ ਗੂਲਾਂ ਕੱਢ ਸਕਦੇ ਤੈਨੂੰ?
ਤੁਸੀਂ ਲਿਆਣਾ।
ਨਹੀਂ, ਫਿਰ ਉੱਥੇ ਤੈਨੂੰ ਗਾਲਾਂ ਕੱਢੀ ਜਾਊਂਗੇ ਪਏ ਬਸ, ਹੋਰ ਕਿਆ ਕਰਨਾ ਸੀ।
ਮੱਛਰਦਾਨੀ ਦੁਕਾਨ ਵਾਲੇ ਤੋਂ ਲੈ ਕੇ ਆਏ ਤੇ।
ਅੱਛਾ, ਵਾਹਿਗੁਰੂ ਵਾਹਿਗੁਰੂ ਕਹਿ ਲਈਏ, ਹੈਂ? ਤਾਂ ਬਚਾਅ ਹੁੰਦਾ ਤਾਂ ਗਾਲਾਂ ਕੱਢਣ ਦਾ ਕੋਈ ਬਚਾਅ ਨਹੀਂ ਹੈਗਾ।
ਗਾਲਾਂ ਮੈਂ ਕਿਆ ਮੰਨਣਾ। ਵਾਹਿਗੁਰੂ ਵਾਹਿਗੁਰੂ ਨਹੀਂ ਜਾਣਾ ਨਾਲ, ਉਹੀ ਕੰਮ ਆਣਾ ਹੈ। ਉਹ ਗਾਲਾਂ ਲਈ ਨਹੀਂ ਕੰਮ ਆਣਾ।
ਗੱਲ ਤਾਂ ਠੀਕ ਹੈ। ਅੱਛਾ, ਆਹ ਇਹਦੇ ਨਾਲ ਦੀ ਇੱਕ ਹੋਰ ਵੀ ਦੋ ਦੇ ਦੇ। ਦੋ ਚਾਹੀਦੇ ਕਿ ਤਿੰਨ ਲੈਣੀਆਂ?
ਪ੍ਰਾਈਸ ਪੁੱਛ ਲਿਓ ਨਾਲੇ ਪਹਿਲਾਂ, ਇਹ ਵੀ ਦੇਖ ਲਿਓ ਨਾ।
ਪ੍ਰਾਈਸ ਕੀ ਇੱਕ ਮੱਛਰਦਾਨੀ ਦਾ? ਕੀ ਪ੍ਰਾਈਸ ਆ?
ਇਹ ਤਾਂ 450 ਨੂੰ 400-400 ਦੀ ਲਾ।
ਬੱਲੇ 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 ਬੱਲੇ, ਹੁਣ ਡਰਾਈ ਜਾਂਦਾ।
ਹੁਣ ਘੱਟ।
ਹੈਂ?
ਚਲੋ ਰੰਗਦਾਰ ਦਿਖਾ ਦਵਾਂ 300 ਰੁਪਏ ਵਾਲੀ।
ਅੱਛਾ, ਨਾ ਇਹ ਰੰਗ ਰੁੰਗ ਗੱਲ ਵੀ ਮੱਛਰ ਦਾ ਕੋਈ ਲੈਣਾ ਦੇਣਾ ਹੁੰਦਾ ਹੈ?
ਉਹ ਖੁੱਲੇ ਸੁਰਾਖ ਹੈ, ਇਹ ਬਰੀਕ ਸੁਰਾਖ ਥਾਈ ਦਾ ਲਿਆਏ ਆ।
ਅੱਛਾ, ਪੁੱਤ ਪਿੱਛੇ ਹੋ ਜਾ ਤੂੰ, ਇਹ ਕੰਚ ਦਾ ਗਲਾਸ ਫੁੱਟ ਸਕਦਾ ਇਹਦੇ ਕੋਲ, ਇਹਨੂੰ ਫੜ ਲਓ।
ਇੱਧਰ ਆ ਰੀਤ। ਇੱਧਰ ਆ।
ਕਿੰਨੇ ਇਹਨਾਂ ਨੂੰ ਹੁਣ ਇਹਦਾ ਮਤਲਬ ਕਿ 900 ਰੁਪਏ ਦੇਣਾ ਇਹਨਾਂ? ਬਾਈ 250-250 ਦੀ ਹੈ ਵੇ, 750 ਬਣਦਾ ਤਾਂ ਚੱਲ 900 ਦੇ ਦਿੰਦਾ।
ਉਹ ਵਾਲੀਆਂ ਨਹੀਂ ਹੈ, ਫਿਰ ਉਹ ਵੀ ਹੈਗੀ ਫਿਰ।
ਮੈਨੂੰ ਤੇਰੇ ਕੋਲ, ਤੂੰ ਹਾਂ, ਤੇਰੇ ਕੋਲ ਕਾਹਤੇ ਆਉਂਦੇ ਹਰ ਸਾਲ?
ਫਿਰ ਤਾਂ ਹੀ ਜਾਇਜ਼ ਲਾਇਆ ਮੈਂ, 400, 450 ਵੇਚਦੇ ਆ, ਤੁਹਾਨੂੰ 400।
1000 ਦੇ ਦੇਣਾ ਤੈਨੂੰ, ਬਸ ਰੌਲਾ ਨਾ ਪਾ ਹੁਣ, ਠੀਕ ਹੈ? ਫੜੋ ਬਈ।
ਉੱਥੇ ਕਹੋ ਸਾਡੇ ਵਾਸਤੇ ਕਿ 1500 ਦੇ ਕੇ ਆਇਆ ਮੈਂ, 11,000 ਨਾਲ ਕੋਈ ਨਹੀਂ ਗੱਲ ਬਣਨੀ।
ਦਬਾ ਦਿੰਨੀ ਚੁੱਪ।
ਚੱਲ ਕੋਈ ਨਹੀਂ, ਦੇਖਦੇ ਬਾਹਰ ਕਰਨਗੇ ਨੇ ਭਾਈ, ਆਫ ਕੈਮਰਾ ਕਰਨੀ ਪੈਣੀ ਇਹਦੇ ਨਾਲ, ਐ ਨਹੀਂ ਗੱਲ ਬਣਨੀ ਹੈਗੀ। ਲਓ ਜੀ, ਲੈ ਲਈਆਂ ਫਿਰ ਇਹ ਹੁਣ। ਹਾਂ, ਇਹਨਾਂ ਨੂੰ ਡਸੀਆਂ ਬੰਨਣ ਵਾਸਤੇ ਉਹ ਹੈਗੀਆਂ ਘਰਾਂ ਹਨਾ। ਹਾਂ ਵੀ ਆ ਚੱਲ ਫੇਰ ਲੈ ਜਾਊਂਗਾ ਹਨਾ ਕਿਸੇ ਦਿਨ ਆ ਕੇ। ਤੇ ਪਹਿਲਾਂ ਮਿਣਨਾ ਪੈਣਾ ਉੱਥੇ ਏਰੀਆ ਆਪਾਂ ਨੂੰ।
ਟਾਕੀ ਵਾਲਾ ਸਾਰਾ।
ਹਾਂ, ਵੀ ਕਿੰਨੇ ਬਾਈ ਕਿੰਨੇ ਦਾ ਹੈਗਾ।
ਪੜਦਾ ਵੀ ਨਹੀਂ ਲਾਉਣਾ ਕਿੱਥੇ ਤੇ ਮੈਨੂੰ ਪੰਗਾ ਪਾਤਾ।
ਚਲੋ ਚਲੋ ਚਲੋ, ਹੁਣ ਐ ਕਰਦੇ ਆ, ਉਹ ਭੰਡਾਰੀ ਵਾਲੇ ਕੋਲ ਚਲੋ ਮਾੜਾ ਚੱਕ, ਉਹਦੇ ਕੋਲ ਤੇ ਆਪਾਂ ਬੋਤਲਾਂ ਲਈਏ। ਆਪਾਂ ਪਹਿਲਾਂ ਵੀ ਤਾਂ ਉਹਨਾਂ ਕੋਲ ਤੇ ਲੱਤੀ ਹੈ ਦੋਹੇ।
ਪਹਿਲਾਂ ਵੀ ਦੋਨੇ ਉਹਨਾਂ ਕੋਲ ਤੋਂ ਲੈਤੀ।
ਹਾਂ। ਹੋਰ ਜੀ ਬਾਦਸ਼ਾਹ, ਕੀ ਹਾਲ ਚਾਲ ਹੈ? ਚਾਹੀਦੀ ਜੀ, ਬੱਲੇ ਬੱਲੇ ਹੀ ਚਾਹੀਦੀ ਆ ਬਸ, ਚੜ੍ਹਦੀ ਕਲਾ ਹੀ ਚਾਹੀਦੀ ਆ।
ਗੋਲੀ ਵਾਲਾ ਪੱਤਾ, ਗੋਲੀ ਵਾਲਾ ਪੱਤਾ।
ਗੋਲੀ ਵਾਲਾ ਪੱਤਾ ਵੀ ਆ ਗਿਆ ਹੈ, ਮਸ਼ਹੂਰ ਤਾਂ ਕਿਸੇ ਟਾਈਮ ਗੋਲੀ ਵਾਲਾ ਪੱਤਾ। ਸਵੀ ਇੱਧਰ ਨੂੰ ਕਾਹਦੇ ਦੇਖੀ ਜਾਂਦੀ ਹੈ? ਤੂੰ ਇਹ ਸੂਟਾਂ ਕਾ ਰੱਜੂਗੀਆਂ ਹੀ ਨਹੀਂ, ਇਹ ਨਹੀਂ ਰੱਜਦੀਆਂ ਦਿਖਦੀਆਂ ਮੈਨੂੰ। ਸ਼ਿਵਰੀਤ, ਤੈਨੂੰ ਕਾਹਦੇ ਘੜੀਸਾ ਪਾਇਆ ਵਾ ਪੁੱਤ ਨੇ? ਤੇ ਆ ਤਾਂ ਛਡਾ ਛਡਾ ਹੈਂ?
ਚੁੰਗਣੀ ਲੈਣੀ ਦੱਸ।
ਆ ਜਾਓ ਬਸ, ਚੱਲ ਚੁੰਗਣੀ ਦਵਾਈ, ਆ ਜਾਓ, ਆ ਜਾਓ, ਇੱਧਰ ਚਲੋ। ਇਹ ਹੈਗਾ ਭੰਡਾਰੀ ਹਾਊਸ ਤੇ ਇੱਥੇ ਤੇ ਮਿਲਣਾ ਤੁਹਾਨੂੰ ਜਿਹੜਾ ਕੁਝ ਚਾਹੀਦਾ, ਆ ਜਾਓ। ਸਾਰਾ ਰੋਪੜ ਛੱਡ ਕੇ ਅਸੀਂ ਇੱਥੇ ਹੀ ਆਉਂਦੇ ਆ, ਪਤਾ ਨਹੀਂ ਇੱਥੇ ਸਾਨੂੰ ਕਿਆ ਮਿਲਦਾ ਏ। ਮਤਲਬ ਇੱਜ਼ਤ ਮਿਲਦੀ ਆ ਉਰੇ, ਹਨਾ? ਹਨਾ, ਇੱਜ਼ਤ ਮਿਲਦੀ ਉਰੇ, ਇਹੀ ਫਰਕ ਆ ਬਸ। ਹੈਂ?
ਪਹਿਲੀ ਮੰਗਾਈ ਤੁਹਾਡੇ
ਆਹ ਲੈ ਦੇਖ ਲਓ, ਕਹੇ ਮੈਨੂੰ ਪਤਾ ਵੀ ਤੁਰੇ ਹੋਏ ਆ, ਚਾਹ ਤੁਹਾਡੇ ਵਾਸਤੇ ਪਹਿਲੇ ਹੀ ਮੰਗਾ ਕੇ ਰੱਖ ਲਈ। ਕੱਪ ਘੱਟ ਆ, ਇਹਨਾਂ ਨੂੰ ਪਤਾ ਤਾਂ ਵੀ ਮੈਨੂੰ ਸ਼ੂਗਰ, ਮੈਂ ਪੀਂਦਾ ਨਹੀਂ, ਹੈ ਨਾ। ਇਹ ਵੀ ਗੱਲ ਠੀਕ ਹੈ। ਅੱਛਾ ਦੱਸੋ ਭਾਈ ਕਿਆ ਚਾਹੀਦਾ, ਪੁੱਛੋ ਇਹਨਾਂ ਨੂੰ।
ਗਰਮ ਵਾਲੀ ਬੋਤਲ ਚਾਹ ਵਾਲੀ।
ਥਰਮੋਸ ਕਹਿੰਦੇ ਹੁੰਦੇ ਇਹਨੂੰ।
ਥਰਮੋਸ ਆ, ਇੱਕ ਅੱਧੇ ਲੀਟਰ ਵਾਲੀ ਚਾਹੀਦੀ, 1 ਲੀਟਰ ਵਾਲੀ ਚਾਹੀਦੀ।
ਬੋਟਲ ਟਾਈਪ ਹੀ ਚਾਹੀਦੀ ਹੈ।
ਬੋਤਲ।
ਹਾਂ, ਬੋਟਲ ਟਾਈਪ ਹੈ। ਹਾਂ, ਸਾਡੀ ਇੱਕ ਖੋ ਗਈ 2 ਲੀਟਰ ਵਾਲੀ, ਤੁਹਾਡੀ ਸਾਡੇ ਕੋਲ ਚੱਲ ਰਹੀ ਹੈ। ਹਾਂ ਪੁੱਤ ਓਏ।
ਅੱਧਾ ਲੀਟਰ ਵਾਲੀ ਤਾਂ ਅੱਜ ਕੱਲ੍ਹ ਆਹ ਚੱਲ ਰਹੀ ਹੈ, ਜੇ ਇਹ ਵੀ ਪੂਰਾ ਖੁੱਲਾ ਮੂੰਹ ਹੁੰਦਾ।
ਯਾਰ ਉਹ ਨਹੀਂ ਯਾਰ, ਜੇ ਮੈਂ ਥੋੜੀ ਜਿਹੀ ਉਹ ਕਰ ਸਟੀਲ ਜੇ ਟਾਈਪ 'ਚ ਦਿਖਾ ਦੇਣਾ। ਉਹ ਹੁਣ ਡਿਜ਼ਾਈਨ ਜਾਂ ਬਾਹਰ ਹੋਰ ਤਰ੍ਹਾਂ ਦਾ ਐਵੇਂ ਖੋ ਜਾਣੀ ਹੈ ਤਾਂ। ਹਾਂ ਹਾਂ, ਇਹ ਲੈ ਸ਼ਿਵਰੀ ਤੈਨੂੰ ਖਿਡੌਣੇ ਲੱਗ ਗਏ, ਨਿਕਲ ਕੋਸ ਹੋ ਗਈ। ਹੈਂ?
ਲੈ।
ਉਹ ਪੁੱਤ।
ਕਿਆ ਕਰਨੇ ਘਰ ਹੁਣ ਪੜਨ ਦਾ ਟਾਈਮ ਆ ਹੁਣ।
ਚੱਲ ਮੇਰੇ ਉਹ ਲੈਣਾ ਬਸ, ਹਾਂ ਲੈਣਾ। ਹਾਂ ਹਾਂ।
24 ਘੰਟੇ ਗਰਮ ਹੋਵੇ ਗਰਮ।
24 ਘੰਟੇ ਗਰਮ, ਠੰਡਾ ਰੱਖੂਗਾ ਠੰਡਾ, ਹਨਾ। ਇਹ ਅੱਧਾ ਲੀਟਰ ਹੈ, 1 ਲੀਟਰ ਵਾਲੇ ਵੀ ਦੇ ਦੇ ਵੀਰ ਬਣ ਕੇ। ਚੈੱਕ ਕਰ ਲਓ ਵੀ ਸਵਾਰ ਕੇ।
ਝੋਲਾ ਜਿਹਾ ਤਾਂ ਵਧੀਆ।
ਝੋਲਾ ਤਾਂ ਵਧੀਆ, ਇਹ ਵੀ ਚਲੋ ਬੈਗ ਨਵੇਂ ਆ ਗਏ ਕਹਿੰਦੇ। ਹਾਂ ਪੁੱਤ, ਬਾਅਦ ਦੇ ਵਿੱਚ ਦੇਖਦੇ ਆ ਪੁੱਤ, ਪਹਿਲਾਂ ਇੱਧਰ ਪਹਿਲਾਂ ਆਹ ਕੰਮ ਨਿਬੇੜ ਲਈ ਜਿਹੜੇ ਮੇਨ ਆ, ਹਨਾ। ਹਾਂ ਮੇਰੇ ਪੁੱਤ, ਮੇਰਾ ਸੋਹਣਾ ਕਾਕਾ ਤੂੰ, ਮੈਂ ਇੱਧਰ ਆ ਜਾ।
ਰਬੜ ਜੀ ਨਾ
ਹਾਂ, ਚੱਕ ਲੈ ਫਿਰ, ਲੈ ਲੈ, ਲੈ ਲੈ, ਬਸ ਲੈ ਲੈ, ਲੈ ਲੈ ਹੁਣ ਬਸ। ਹਾਂ ਓਕੇ, ਬਸ ਹੁਣ ਖੜੀ ਰਹਿ ਆਰਾਮ ਕਰ, ਤੁਰਨ ਲੱਗੇ ਦੇਖਾਂਗੇ ਤੇਰਾ ਕੀ ਕਰਨਾ। ਤੂੰ ਤਾਂ ਚੁੱਪ ਕਰੂ 15 ਮਿੰਟ ਵਾਸਤੇ। ਹਾਂ ਬਸ ਇੱਕ ਨਹੀਂ ਫੜ ਕੇ ਰੱਖ, ਕੱਢਣੀ ਨਹੀਂ ਵਿੱਚ ਤੇ, ਠੀਕ ਆ? ਘਰ ਜਾ ਕੇ ਕੱਢੂੰਗੇ। ਹਾਂ ਚੁੱਪ ਕਰ ਜਾ ਬਸ। ਹਾਂ ਠੀਕ ਆ, ਓਕੇ। ਖੁਸ਼ ਆ ਹੁਣ? ਖੁਸ਼ ਆ? ਹਾਂ ਬਸ ਖੜ ਜਾ ਇੱਥੇ, ਆਰਾਮ ਕਰ ਹੁਣ। ਹਾਂ ਓਕੇ ਵੀਰੇ, thank you ਕਹਦੇ ਮੈਨੂੰ, thank you ਤਾਂ ਕਹਦੇ ਮੈਨੂੰ, thank you ਤਾਂ ਕਹਦੇ, thank you ਕਹਤੇ। ਹਾਂ
ਠੀਕ ਹੈ।
ਸਵਾਰ ਕੇ ਢੱਕਣ ਢੁੱਕਣ ਕੱਸ ਕੇ ਖੋਲ ਕੇ ਚੈੱਕ ਕਰ ਲਓ ਵਿੱਚ ਤੇ। ਠੀਕ ਹੈ।
ਉਹਦੇ ਕੱਸਣ ਲੱਗੇ ਟਾਈਮ ਲੱਗਦਾ।
ਉਹ ਫਿਰ ਆਪਾਂ ਨੂੰ ਪਤਾ ਨਹੀਂ ਹੈ ਵੀ ਕਿੱਥੇ ਨੂੰ ਕਿ। ਹਾਂ ਹਾਈ ਮੇਰੇ ਸੋਹਣੇ ਕਾਕੇ ਕੋਲ ਇਹ ਕਿੰਨਾ ਕਿੰਨਾ ਸੋਹਣਾ। ਅੱਛਾ, ਪਾਣੀ ਵਾਲੀਆਂ ਬੋਤਲਾਂ ਤਾਂ ਆਪਣੇ ਕੋਲ ਵਾਧੂ ਪਈਆਂ ਹਨਾ।
ਵਾਧੂ ਬਹੁਤ ਹੋ ਗਏ।
ਇਹ ਵੀ ਗੱਲ ਠੀਕ ਹੈ, ਪਰ ਹਾਂ ਹੁਣ ਦੂਆ ਫਰਿੱਜ ਉੱਥੇ ਲਾਉਣਾ ਨਾ ਲਿਜਾ ਕੇ ਜ਼ਿਆਦਾ
ਜਦ ਲੋੜ ਪੈਣੀ ਫਿਰ।
ਜਾਂ ਲੋੜ ਪੈਣੀ ਜਦੇ ਲੈ ਜੂਗੇ ਦੇਖ ਕੇ। ਉਹ ਭਾਜੀ ਅੰਦਰ ਹੀ ਉਲਝ ਗਏ।
ਇੱਕ ਮਿੰਟ, ਉਹ ਸਾਈਜ਼
ਅੱਛਾ, ਕੋਈ ਸਾਈਜ਼ ਦੀ ਦਿੱਕਤ ਆ? ਕੋਈ ਨਹੀਂ, ਸਾਈਜ਼ ਦੇਖ ਲਓ ਤੁਸੀਂ। ਹੋਰ ਤਾਂ ਤੁਸੀਂ ਹੁਣ ਕੁਛ ਉਹਦੇ ਤੇ ਕਿਆ ਲੈਣਾ ਹਨਾ। ਇਹੋ ਜਿਹਾ ਜਿਹੜਾ ਉਹ ਤੁਸੀਂ ਵਰਤਿਆ ਹੀ ਨਹੀਂ ਮੁੜ ਕੇ ਜਿੱਦਣ ਤੇ ਭੈਣ ਗਈ ਆ ਇਹੋ ਜਿਹਾ।
ਹਾਂ, ਵਰਤ ਲਿਆ ਤਾਂ ਵੇ ਆ।
ਇਹ ਆਹਾ, ਇਹ ਦੂਏ ਤਰ੍ਹਾਂ ਇਹ ਉੱਪਰ ਰੱਖ ਕੇ ਗਰਮ ਕਰਦੇ ਹਨਾ, ਉਹ ਦੂਏ ਤਰ੍ਹਾਂ।
ਗੈਸ ਤੇ।
ਹਾਂ ਯੋ ਬਾਤ ਵੀ ਸਹੀ ਹੈ।
ਉਹ ਹੈ ਜੀ ਆਪਣੇ ਵਾਲਾ।
ਕਿਆ ਭਲਾ? ਅੱਛਾ ਹਾਂ, ਆਹ ਚੀਜ਼ ਆਓ ਹਨਾ ਭਾਜੀ ਦੀ। ਉਹ ਤੁਹਾਨੂੰ ਤਾਂ ਫਿਰ ਮਹਿੰਗਾ ਦਿੱਤਾ ਉਹਨਾਂ ਨੇ ਉਦਣ ਨਾ।
ਉਹ 1300 ਦਾ ਤੇ 980 ਦਾ।
ਫਿਰ ਤੁਸੀਂ ਗਲਤ ਬੰਦੇ ਕੋਲ ਫਸਦੇ ਜਾ ਕੇ, ਤੁਹਾਨੂੰ ਦੱਸਾਂ ਮੈਂ।
ਭੇਤ ਪਾ ਲੈਂਦਾ।
ਗਲਤ ਰੇਟ ਤਾਂ ਉਹ ਹੈ, ਤਾਂ ਉਹੀ ਚੀਜ਼ ਹੈ ਇਹ।
ਸੇਮ।
ਕੁਛ ਕੁਆਲਿਟੀ ਦਾ ਹੋਊਗਾ ਯਾਰ।
ਹੋ ਸਕਦਾ ਹਾਂ, ਕੰਪਨੀ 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 ਦਾ ਫਰਕ ਪੈ ਜਾਂਦਾ।
ਕੰਪਨੀ ਵਗੈਰਾ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹਦੇ ਨਾਲ ਦੀ ਸੀ ਪਹਿਲਾਂ, ਪਰ ਇਹ ਕੰਪਨੀ ਤੁਸੀਂ ਹੋਰ ਦਿੰਦੇ ਹੁਣ ਕੋਈ।
ਫੁੱਲ ਗਾਰੰਟੀ ਹੈ, ਗਰਮ ਹੁੰਦਾ ਰਹਿਣ, ਗਰਮ ਹੋਣਗੇ ਗਰਮ।
ਉੱਪਰ ਤੇ ਵੀ। ਅੱਛਾ, ਅੱਛਾ, ਅੱਛਾ। ਨਹੀਂ, ਉਹਦੀ ਨਹੀਂ ਹੈਗੀ ਸਿੱਲੋ ਸੁੱਲੋ ਵਾਲੀ?
ਮਿਲਟਨ ਦੀ ਵੀ ਹੈਗੀ ਹੈ।
ਫਿਰ ਮਿਲਟਨ ਵਾਲੀ ਦੇ ਦਿਓ ਜਾਂ ਸਿੱਲੋ ਵਾਲੀ ਦੇ ਦਿਓ।
ਜਾਂ ਉੱਧਰ ਦੁਕਾਨ ਤੋਂ ਕੱਢ ਲਿਆ 1 ਲੀਟਰ ਦੀ ਮਿਲਟਨ ਦੀ।
ਕਿਸੇ ਦੁਕਾਨ ਚੋਂ ਕੱਢ ਕੇ ਲਿਆਉਣਾ, ਕਿਸੇ ਦੀ ਦੁਕਾਨ ਚੋਂ ਲੈ ਕੇ ਆਉਣਾ। ਹਾਂ, ਗੋਡਾਊਨ।
ਉੱਧਰ ਜਾਊਗਾ ਮੁੰਡਾ, ਉਹ ਕੈਮਰਾ ਲੱਗਾ।
ਅੱਛਾ, ਉਹ ਕੈਮਰਾ ਲੱਗਿਆ ਹੋਇਆ ਨਾ।
ਇਹਦੀ ਵੀ ਜੇ ਇਹਦੇ ਨਾਲ ਦੀ, ਉਹਦੇ ਨਾਲ ਦੀ ਮੰਗਾ ਲਓ।
ਉਹ ਇਹਦੀ ਫੁੱਲ ਗਾਰੰਟੀ ਹੈ। ਉਹਦੇ ਨਾਲੋਂ ਵੀ ਭਾਜੀ ਮੇਰੇ ਖਿਆਲ 'ਚ ਆਹ ਲੈ ਲਓ, ਬੈਸਟ ਹੈ, ਇਹਦੀ ਗਾਰੰਟੀ ਹੈਗੀ ਹੈ।
ਅੱਛਾ।
ਉਹਦੀ ਗਾਰੰਟੀ ਨਹੀਂ ਹੈਗੀ ਉਹਦੀ ਇਹ।
ਚੱਲ ਫਿਰ ਦੇ ਦਿਓ, ਇਹੀ ਦੇ ਦਿਓ, ਦੋ ਦੋ ਇਹੀ ਦਿਓ। ਰਹਿਣ ਦੇ, ਰਹਿਣ ਦੇ ਮੁੰਡੇ ਜਾਣ ਨੂੰ ਉਧਰ, ਨਾਲੇ ਸਸਤੀ ਮਿਲ ਜਾਣੀ ਹੈ ਨਾ ਇਹ।
ਤੇ ਉਹਦੇ ਨਾਲੋਂ 150-200 ਰੁਪਏ ਸਸਤਾ ਹੋਣਾ ਇਹਦੇ ਨਾਲ ਤਾਂ ਗੱਡੀ ਪਈ ਦੂਜਾ ਵੀ।
ਇਹ ਵੀ ਹੈ ਗੱਲ, ਨਾਲੇ ਗਾਰੰਟੀ ਹੈ। ਐਵੇਂ ਫਿਰ ਰੌਲਾ ਪਾਇਆ ਬਗੈਰ ਮਤਲਬ ਤੇ। ਹਾਂ ਸ਼ੁਭੂ, ਆਹ ਨਹੀਂ ਲੈਤਾ, ਉਹ ਵੀ ਦਊਂਗੇ, ਉਹ ਵੀ ਦਊਂਗੇ, ਰੁਕ ਜਾ ਹੱਥ।
ਦੇ ਦਿੰਦੇ।
ਹੁਣ ਇਹਦੇ ਬਾਅਦ ਤੁਹਾਡਾ ਕੰਮ ਰਹਿ ਗਿਆ ਇੱਕ ਸਬਜ਼ੀ ਦਾ, ਹਨਾ?
ਹਾਂਜੀ।
ਬਸ ਸਬਜ਼ੀ ਲਓ। ਨਹੀਂ, thank you brother, thank you, thank you, thank you, thank you. ਲਓ ਜੀ, ਆਹ ਚੱਕ ਤੇ ਫੱਟੇ, ਆਪਾਂ ਨੇ ਦੋ ਆਈਟਮਾਂ ਲੈ ਲਈਆਂ। ਭਾਈ ਮੁੱਲ ਕਾਹੀ ਚੀਜ਼ ਦਾ ਨਹੀਂ, ਅੱਜ ਕੱਲ੍ਹ ਬਹੁਤ ਮਹਿੰਗਾਈ ਹੋਈ ਪਈ ਹੈ।
ਸਹੀ ਗੱਲ।
ਇਹੀ ਹੈ ਬਸ, ਸਾਡੀਆਂ ਘਰਦਿਆਂ ਨੂੰ ਤਾਂ ਬਸ ਚਾਹੀਦੀ ਚੀਜ਼ਾਂ ਲੈ ਕੇ ਦੇਣੀਆਂ ਪੈਂਦੀਆਂ। ਹੁਣ ਇੱਕ ਨਹੀਂ, ਨਹੀਂ, ਮੈਂ
ਘਰ ਨੂੰ ਨਹੀਂ ਚਾਹੀਦੀਆਂ ਜਿਹੜੀਆਂ। ਚਾਹ ਭੇਜਦੇ ਆ, ਉਹਨਾਂ ਵਾਸਤੇ ਚਾਹੀਦੀਆਂ।
ਰਾਤ ਨੂੰ ਮੱਛਰ ਖੂਨ ਚੂਸਦਾ, ਦਿਨ ਵਿੱਚ ਜਨਾਨੀਆਂ ਚੂਸ ਲੈਂਦੀਆਂ, ਔਖਾ ਹੀ ਹੈ ਕੰਮ ਬਸ।
ਸਾਰਿਆਂ ਨੂੰ ਅੱਜ ਖੂਨ
ਚੱਕੋ, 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 ਚੱਕੋ। ਵਾਹਿਗੁਰੂ, ਵਾਹਿਗੁਰੂ। ਬਸ ਮੈਨੂੰ ਕਹਿੰਦੇ ਪਿਛਲੇ ਨੇ ਕਿਹਾ ਮੈਨੂੰ, ਵਾਹਿਗੁਰੂ, ਵਾਹਿਗੁਰੂ ਕਰੀ ਜਾਈਂ ਬਸ। ਵਾਹਿਗੁਰੂ, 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 ਵਾਹਿਗੁਰੂ। ਚਲੋ ਵੀ ਚਲੋ, thank you brother, okay.
ਅੱਗੇ ਲੈ ਲਿਆ।
ਉਹ ਮੇਰੀ ਗੱਲ ਸੁਣ, ਉਰੇ, ਉਰੇ ਆ ਤੂੰ, ਇੱਧਰ, ਇੱਧਰ ਆ, ਉਰੇ ਆ, ਉਰੇ ਆ।
ਹੈ ਨਹੀਂ ਨਾ ਕਿਸੇ।
ਹਾਂ, ਰਿਮੋਟ ਹੀ ਨਹੀਂ ਹੈਗਾ, ਪਰ ਰਿਮੋਟ ਵਾਲੀ ਤਾਂ ਗਾਹਾਂ ਮਿਲਦੀ ਹੈ। ਉਹ ਆ ਗਿਆ, ਰਿਮੋਟ ਵਾਲੀ ਗਾਹਾਂ ਮਿਲਦੀ ਹੈ। ਉਹ ਆ ਦੇਖ, ਰਿਮੋਟ ਵਾਲੀ ਆ ਦੇਖ, ਆ ਦੇਖ, ਕਿੱਡੀ ਬੜੀ ਰਿਮੋਟ ਵਾਲੀ। ਫੜ ਚਾਬੀ, ਚਾਬੀ ਫੜ, ਛੇਤੀ ਕਰ, ਟਾਈਮ ਨਾ ਖਰਾਬ ਕਰ, ਬੜੀ ਗੱਡੀ ਤੇ ਨਹੀਂ ਤੇ। ਤੈਂ ਜਾਣਾ ਨਹੀਂ? ਚਲੋ, ਚਲੋ ਚੱਲੀਏ ਆਪਾਂ, ਬਾਏ ਕਰੋ ਇਹਨੂੰ, ਛੱਡ ਦੋ ਇੱਥੇ ਹੀ ਬਸ। ਚਲੋ ਚੱਲੀਏ, ਆ ਜਾ ਫਿਰ। ਹਾਂ, ਅੱਗੇ ਹੋ ਜਾ, ਚੱਲ ਅੱਗੇ। ਇਹਨੂੰ ਉੱਥੇ ਰਸਤੇ 'ਚ ਜਿਹੜੀ ਰਿਮੋਟ ਵਾਲੀ ਕਾਰ ਆ ਗਾਹਾਂ, ਉਹ ਦਵਾਉਣੀ ਇਹਨੂੰ, ਠੀਕ ਆ? ਸੰਦੀਪ ਰੁਕ ਜੀ ਇੱਥੇ, ਹੈ ਨਾ? ਹਾਂ, ਚੱਲ ਮੰਮਾ ਕੋਲ ਜਾ, ਫੜ ਦੇ ਕੇ।
ਮੈਂ ਦਵਾਉਂਗੀ ਆਏ।
ਹਾਂ, ਰਿਮੋਟ ਵਾਲੀ ਕਾਰ ਦਵਾ ਦੇਣੀ ਇਹਨੂੰ।
ਮੈਂ ਕਿਹੜੀ ਰਿਮੋਟ ਵਾਲੀ ਲੈਣੀ ਹੈ? ਕਿਆ ਰੰਗ ਦੀ ਆ?
ਲਓ ਜੀ, ਮੰਡੀ ਵਿੱਚ ਪਹੁੰਚ ਗਏ ਜੀ ਆਪਾਂ ਸਬਜ਼ੀ ਵਾਲੀ ਦੇ ਵਿੱਚ। ਆ ਕਟਹਲ ਵੀ ਲੈ ਕੇ ਜਾਣਾ, ਕਟਹਲ। ਚਲੋ ਵੀ ਚਲੋ, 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 ਚਲੋ। ਇੱਥੇ ਤੇ ਪੁੱਛ ਲਓ ਜਿਹੜਾ ਉਹ ਵੀ।
ਅੱਛਾ, ਤਿੱਖੀ ਆ। ਹਾਂ ਬਈ, ਆ ਮੂਹਰੇ ਤੇ ਤਿੱਖੀ ਆ ਇਹ, ਹੈ? ਗੋਲ ਵੀ ਆਉਂਦੀਆਂ ਹੁੰਦੀਆਂ ਮੂਹਰੇ ਤੇ। ਤਿੱਖੀ ਆ ਬਾਈ ਇਹ, ਗੋਲ ਲੜੀ ਅੱਜ ਤਾਂ।
ਅੱਧਾ ਕਿਲੋ ਦੇ ਦੋ 30। ਲੈ ਲੈਣੇ ਵਾਟਰਮੈਲਨ।
ਹੋਰ ਜੀ ਬਾਦਸ਼ਾਹ, ਠੀਕ ਹੋ? ਹਾਂ, ਆ ਲੋੜਾ। ਹਾਂ, ਮੇਰੇ ਪੁੱਤ ਨੂੰ ਆ ਲੈ ਕੇ ਦੇਣਾ ਮੈਂ ਹੁਣੇ, ਹੁਣੇ ਲੈ ਕੇ ਦਿੰਦਾ ਮੈਂ। ਮੜ ਜਾ ਤੇ ਸਮਾਨ ਪਵਾ ਲਈਏ, ਫਿਰ ਤੈਨੂੰ ਲੈ ਕੇ ਦੇ ਦੇਣਾ। ਚੱਕ ਲਈ ਜਿਹੜਾ ਲੈਣਾ, ਪੁੱਛ ਲੈਂਦੇ ਆ।
ਉਹ ਬੜਾ ਸਾਰਾ ਚੱਕ, ਬੜਾ ਸਾਰਾ।
ਹਾਂ, ਲਓ ਜੀ, ਤੁਸੀਂ ਦੇਖ ਲਓ, ਇੱਧਰ ਅਮਰੂਦ ਆ ਗਏ। ਅਮਰੂਦ ਵੀ ਲਾ ਕੇ ਰੱਖਣ ਇਹ, ਇਹਨੂੰ ਟਿੰਡੇ ਕਹਿੰਦੇ। ਹੋਰ ਵੀ ਮੁੰਡਿਆ ਕਿੱਦਾਂ? ਠੀਕ ਆ? ਹਾਂ, ਕਿਆ ਹੋਇਆ? ਉਹ ਵਾਟਰਮੈਲਨ ਲੈ ਲੈਂਦੇ ਪੁੱਤ, ਇੱਕ ਮਿੰਟ ਵੇਟ ਤੋਂ ਕਰ ਲਓ ਨਾ। ਲੈ ਲੈਂਦੇ ਮੇਰੇ ਛੋਟੇ ਕਾਕੇ, ਲੈ ਲੈਂਦੇ, ਲੈ ਲੈਂਦੇ, ਲੈ ਲੈਂਦੇ। ਸ਼ਿਮਲਾ, ਇਹ ਸ਼ਿਮਲੇ ਵਿੱਚ ਬਣਦੀ ਹੈ ਮਿਰਚ ਇਹ? ਸ਼ਿਮਲਾ ਨਾਂ ਰੱਖਤੇ ਦਾ। ਓਏ ਇਹਨੂੰ ਦਵਾ ਸੰਦੀਪ ਪਹਿਲਾਂ ਇੱਕ, ਆਹ ਦਿਮਾਗ ਮੇਰਾ ਖਰਾ ਖਲਾ ਖਰਾ। ਇਹਨੂੰ ਫੜਾ ਦੇ ਚੱਕ ਕੇ ਇੱਕ। ਉਹ ਦੇਖੀ ਕਿਆ ਰੇਟ ਆ ਓਏ, ਖਰਬੂਜੇ ਵੀ ਪੁੱਛ ਲੈ ਕਿਆ ਰੇਟ ਆ।
ਕੀ ਰੇਟ ਆ ਇਹਦਾ?
ਉਹਦੇ 4 ਕਿਲੋ ਜੀ।
ਉਹ
ਉਹ ਵੀ 4 ਕਿਲੋ ਜੀ। ਉਹ ਲਾਇਓ, ਲਾਇਓ ਮਿੱਠਾ।
ਪਵਾ ਲਾ ਦੋਨੇ 4-4 ਕਿਲੋ, ਹੋਰ ਕਿਆ ਕਰਨਾ।
ਪਾ ਦੋ ਦੋਨੇ 4-4 ਕਿਲੋ।
ਦੇਖ ਕੇ ਪਾ ਲਾ ਪੀਸ ਆਪਣੇ ਦੇਖ ਕੇ।
ਸਹੀ ਦੂਰ ਹਟ ਜਰਾ ਵੀ, ਬਾਤ ਮੂੰਹ ਤੇ ਕਰਾ ਵੀ। 4 ਕਿਲੋ 100 ਲੈ ਲਓ, ਚੈੱਕ ਕਰਾ ਕੇ ਦਊਂਗਾ। ਇੱਕ ਮਿੰਟ ਬਾਅਦ। 100 ਰੁਪਏ ਦੇ 4 ਕਿਲੋ, 100 ਰੁਪਏ ਦੇ 4 ਕਿਲੋ, 100 ਰੁਪਏ ਦੇ 4 ਕਿਲੋ, 100 ਰੁਪਏ ਦੇ 4 ਕਿਲੋ।
ਓ ਯਾਰ, ਉਹ ਕਿਸੇ ਨੇ ਲੈਣੇ ਆ, ਉਹ ਕਿਸੇ ਨੇ ਲੈਣੇ ਆ, ਅਲੱਗ-ਅਲੱਗ ਲੈਣੇ ਆ। ਉਹ ਫਿਰ ਹੁਣ ਇੱਕ ਵਿਕਰੀ, ਹੁਣ ਦੋਹੇ ਜਨਾਨੀਆਂ ਲੜ ਪੈਣਾ ਰਸਤੇ 'ਚ ਵੱਢਦੇ ਆ ਇਹਨੂੰ।
4 ਕਿਲੋ 100 ਦੇ, 4 ਕਿਲੋ 100 ਦੇ, 4 ਕਿਲੋ 100 ਦੇ, 4 ਕਿਲੋ 100 ਦੇ।
ਹਾਂ, ਤੇਰਾ ਹੋ ਗਿਆ ਕੰਪਲੀਟ ਇੱਧਰ ਸਮਾਨ?
ਹਾਂ, ਇੱਧਰ ਪੈਸੇ ਦੇ।
ਪੈਸੇ ਮੈਂ ਦੇਣੇ ਆ? ਅੱਛਾ, ਇਹ ਵੀ ਔਖਾ ਹੀ ਆ ਕੰਮ।
4 ਕਿਲੋ 100 ਦੇ। 4 ਕਿਲੋ 100 ਦੇ, 4 ਕਿਲੋ 100 ਦੇ।
ਹਾਂਜੀ, ਕਿਆ ਕਿਆ ਸੇਵਾ ਬਣ ਗਈ ਬਾਈਆਂ ਦੀ?
70 ਰੁਪਏ।
ਦੋਨਾਂ ਦੇ?
30 ਮਿਰਚਾਂ ਚਲੇ ਗਏ।
ਓਕੇ। ਹਾਂਜੀ, ਚਲੋ ਬਈ, ਹੋ ਗਈ ਖਰੀਦਦਾਰੀ। ਮਿੰਟਾਂ ਸਕਿੰਟਾਂ 'ਚ 500 ਰੁਪਏ ਲੱਗ ਗਿਆ। ਉਹ ਤੂੰ ਕਹਿੰਦਾ ਤੁਸੀਂ ਪੁੱਛ ਕੇ ਕੱਕੜੀਆਂ ਲੈਣੀਆਂ, ਉਹ ਕੱਕੜੀਆਂ ਵੀ ਪਈਆਂ।
ਸੋ ਵੀ ਕਰੇਲੇ ਯਾਰ, ਕਰੇਲੇ ਤਾਂ ਮੈਨੂੰ ਚਾਹੀਦੇ ਆ। ਵੈਸੇ ਰੌਂਗ ਸਾਈਡ ਨੂੰ ਨਹੀਂ ਤੁਰ ਪਏ ਤੁਸੀਂ? ਤੁਸੀਂ ਰੌਂਗ ਸਾਈਡ ਨੂੰ ਨਹੀਂ ਤੁਰ ਪਏ?
ਕੱਕੜੀਆਂ ਲੈ ਲਓ।
ਨਹੀਂ, ਮੈਂ ਕੱਕੜੀਆਂ ਲੈਣੀਆਂ, ਮੈਂ ਕਰੇਲਿਆਂ ਦੀ ਪੁੱਛਦਾ ਤਾ, ਜੇ ਕਰੇਲੇ ਮਿਲਦੇ ਆ, ਕਰੇਲੇ ਲੈ ਲਓ।
ਪੁੱਛ ਲੈਂਦੇ ਆ ਤੇ ਕਰੇਲੇ।
ਪੁੱਛ ਲਓ। ਹਾਂ, ਇਹਦਾ ਊਂ ਵੀ ਮੈਨੂੰ ਉਹ ਜੂਸਰ ਵੀ ਪੁੱਛਣਾ ਦਾ ਆਪਾਂ ਨੇ ਯਾਰ, ਕਰੇਲੇ ਵਾਲਾ, ਹਨਾ?
ਫਿਰ ਆ ਜਾਓ।
ਚੱਲ ਫੇਰ ਲੈ ਜੂੰਗੇ। ਹਾਂ,
40 ਰੁਪਏ ਕਿਲੋ।
ਉਹ ਘੱਟ ਲਾ ਲਾ।
ਕਿੰਨੇ? 2 ਕਿਲੋ ਪਾਦਾ ਜੀ?
ਲੈ 2 ਕਿੱਲੇ ਨੂੰ ਪਤਾ ਨਹੀਂ ਹੁਣ ਤਾਂ ਸਾਨੂੰ ਮਤਲਬ ਮਿੱਠਾ ਮਿੱਠਾ ਬੋਲਣੇ ਨਹੀਂ ਦੇਣਾ, ਤਾਂ ਸਾਨੂੰ ਹੁਣ ਕੌੜਾ ਹੀ ਕਰ ਦੇਣਾ ਜਮਾਂ ਹੀ। ਹੈਂ, ਮਾੜਾ ਜਿਹਾ ਤਾਂ ਕਹਿ ਵੀ। ਚੱਲ 30 ਰੁਪਏ ਲਾ ਲਾ, 60 ਰੁਪਏ ਦੇ 2 ਕਿਲੋ ਪਾ ਦੇ ਯਾਰ। ਚੱਲ ਚੱਲ ਨਵੇੜ ਕੰਮ ਯਾਰ, ਤੂੰ ਵੀ ਨਾ ਕਹੀਂ।
ਕਿਆ ਚੀਜ਼?
ਥੋੜੇ ਛੋਟੇ ਪੀਸ ਪਾ ਦੀ, ਪਤਲੇ ਮੋਟੇ ਨਾ ਪਾਈ।
ਹਾਂ, ਗਲਿਆ ਹੋਇਆ।
ਸੁਖਬੀਰ ਕੋਰੇ ਹੁਣ ਜੇਬ 'ਚ ਰੁਪਈਏ ਮੇਰੇ ਕੱਢ ਲਓ, ਜੇਬ 'ਚ ਤੇ ਪੈਸੇ ਕੱਢ ਲਓ। ਹਰੇ ਵੀ ਸਮਾਨ ਇੱਧਰ ਖਾਸਾ ਪਿਆ, ਗੋਭੀ, ਅਲਮ ਗੱਲਮ, ਬਹੁਤ ਕੁਛ ਪਿਆ।
ਹੁਣ ਆਪ ਕਹਿੰਦੇ ਕੱਢ ਲਓ।
60 ਰੁਪਏ।
ਉਧਰ ਜੰਗਮ ਭਾਈ ਸਾਹਿਬ ਵੀ ਆ ਗਏ।
ਬੜੀ ਸੀ।
60 ਰੁਪਈਏ। ਹਾਂ ਪੁੱਤ, ਕਿਆ ਲੈਣਾ?
ਕਰੇਲੇ, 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 ਘੀਆ।
ਇਹਦਾ ਪੱਕੇ ਬਣਾ ਕੇ ਬਸ ਕੱਚੇ ਜੇ ਅੱਧੇ ਪੱਚੇ ਕੇ ਜੇ ਰੱਖ ਦਿਓ ਵਿੱਚ ਪਾ ਕੇ, ਮੈਂ ਆਪਣੇ ਕੋਲੇ ਫੜ ਰੱਖ।
ਕੱਟ ਕੇ ਬਣਾਈਏ?
ਹੁਣ ਕੱਟ ਕੇ ਬਣਾਇਆ, ਭਰਨ ਕੇ ਵਾਲਾ ਦਾ ਕੰਮ ਗਲਤ ਹੈ।
ਅੱਧੇ ਭਰ ਕੇ ਬਣਾਉਂਗੇ, ਅੱਧੇ ਕੱਟ ਕੇ ਬਣਾਉਂਗੇ।
ਚਲੋ ਹਾਂ, ਇਹ ਕਰ ਲਓ, ਠੀਕ ਆ। ਆ ਲੈ ਇਧਰ ਬੱਬਰ ਸ਼ੇਰ, ਲੈ ਖੁਸ਼ ਹੋ ਗਿਆ ਹੁਣ ਇਹ। ਛਿਆ ਦੇ ਤੇ ਸਮਾਨ ਲੈ ਲਿੱਤਾ ਨੇ ਮੇਰੇ ਪੁੱਤ ਵਾਸਤੇ, ਦੇਖ ਕਿੰਨਾ। ਹਾਂ, ਕਿਹੜਾ ਤੇਰਾ? ਅੱਛਾ, ਤੇਰਾ ਉਹ ਹੈ ਰੈੱਡ ਕਲਰ ਦਾ ਹੈ, ਠੀਕ ਹੈ। ਹਾਂ, ਖਰਬੂਜਾ ਵੀ ਵਧੀਆ ਹੈ।
ਮੈਂ ਦੇ ਲੈ ਲਓ।
ਇਹ ਵੀ ਲੈਣਾ ਆ ਤਾਂ ਖਤਮ ਕਰ ਲੈ, ਲੈ ਜਾਊਂਗਾ ਕੱਲ ਕੋਲ ਨੂੰ। ਕਿਆ ਰੇਟ ਇਹਦਾ?
ਲਓ, ਮੈਂ ਦੇਖਣਾ ਚਾਹੁੰਦੀ ਹਾਂ।
ਉਹ ਦੇਖਣੇ ਨੂੰ ਕਿਹਾ ਇਹਦੇ ਚ।
ਕਿਆ ਰੇਟ ਹੈ ਇਹ? ਕਿੰਨੇ ਦੇ?
2 ਕਿਲੋ 100 ਦੇ। ਲੈ ਕੇ ਜਾਊਂਗਾ ਕੋਈ ਨਾ। ਆ ਕੁੜੀਆ ਨਹੀਂ ਕੁੜੀ। ਚਲੋ ਪੁੱਤ, ਹੁਣ ਹਰ ਇੱਕ ਚੀਜ਼ ਨੂੰ ਹੱਥ ਜਾ ਲਾ ਕੇ ਚੌੜ ਜੀ ਨਾ ਕਰੀ ਜਾ, ਸਮਝ ਗਈ ਗੱਲ? ਆ ਦੇਖ, ਮੈਂ ਉਹ ਵੀ ਸਮਾਨ ਮੈਂ ਵਾਪਸ ਕਰਿਆ ਆਉਣਾ ਭਾਈ ਨੂੰ, ਫਿਰ ਦੇਖੂੰਗਾ ਆਲੇ ਦੁਆਲੇ ਨੂੰ। ਇਹ ਤੇ ਬਗੈਰ ਸਰਜੂ ਕਿਤੇ ਇਹਨਾਂ ਦਾ। ਬੈਠੇ ਆ ਗੱਡੀ ਦੇ ਵਿੱਚ, ਏਸੀ ਲੱਗਿਆ ਹੋਇਆ। ਹਮ ਤੋਂ ਕਹਿੰਦੇ ਖਾ ਕਰ ਜਾਏਂਗੇ, ਕਹਿੰਦੇ ਤੋੜ ਤੋੜ ਕੇ ਸਾਡਾ ਨਾਮ ਮਾਰਤਾ ਬਾਜ਼ਾਰ 'ਚ। ਦੱਸ ਇਹਨਾਂ ਨੂੰ ਮੈਂ ਕਿਆ ਕਹਾਂ ਕਿ ਉਹਨਾਂ ਨੇ ਖਾਣਾ ਬਰਗਰ ਤੇ ਬਰਗਰ ਰੈਡੀ ਹੋ ਰਿਹਾ ਜੀ। ਸ਼ੁਭਰੀਤ ਵਾਸਤੇ ਹੈ ਗਰਮ ਹੈ ਇਹ, ਹਾਲ ਥੋੜਾ ਜਿਹਾ ਕੁ ਗਰਮ ਕਰਤਾ ਉਹਨੇ, ਚਟਣੀ ਲਾਤੀ ਵਿੱਚ। ਹੇ ਮੇਰੇ ਜੋਰੇ ਕਾਕੇ ਦੀ ਚੀਜੀ। ਏ ਏ ਏ, thank you ਮੈਨੂੰ ਕਹਿੰਦਾ ਨਹੀਂ ਤੂੰ। Thank you ਤਾਂ ਤੂੰ ਮੈਨੂੰ ਕਹਿੰਦਾ ਨਹੀਂ ਹੈਗਾ। ਲੈ ਕੇ ਆਇਆ ਮੈਂ।
ਕੋਲ ਡੀਜ਼ਲ ਹੈਗਾ ਜੀ ਦਾ।
ਅੱਗੇ ਤੋਂ ਲੈ ਲੈ ਪਾਣੀ। ਪੂਰੀ ਬੋਟਲ ਭਰ ਕੇ ਲੈ ਕੇ ਆਓ।
ਪਾਣੀ।
आप ऐसे मतलब भाजी कर दो।
ਪਹੁੰਚ ਗਏ ਜੀ ਘਰਾਂ, ਖਾ ਕੇ ਬਰਗਰ ਹੁਣ ਉੱਠ ਨਹੀਂ ਹੁੰਦਾ।
ਸਰਦੀਆਂ ਸੇ ਠੰਡੇ ਹੀਟਰ ਕੋਲ ਗੱਦੇ।
ਮੈਂ ਕਿਹਾ ਸਮਾਨ ਭੁੱਲ ਗਏ ਤੁਸੀਂ। ਇੱਕੋ ਕਹਾਣੀ ਹੈ ਕਿ ਦੋ ਹੋ ਜਾਣਗੀਆਂ? ਇੱਕੋ ਹੈ ਨਾ। ਕੀੜੀਆਂ ਜੀ ਫਿਰਦੀਆਂ ਵਿੱਚ।
आती हूँ मैं।
ਕੀੜੀਆਂ ਵਿੱਚ ਨਾ ਉਹ ਜਾਲਾ ਜਿਹਾ ਪੈ ਕੇ ਸੁੰਡੀ ਜੀ ਬਣੀ ਵੀ, ਤਾਂ ਹੀ ਧੁੱਪ ਲਵਾਈ ਹੈ।
ਫਿਰ ਇਹ ਹੁਣ ਜਾਣੀ ਥੋੜੋ, ਕੀੜੀਆਂ ਥੋੜੋ ਵਿੱਚ ਲੈ ਜਾਊਂਗਾ।
ਇਹਨੂੰ ਕੱਲ ਦੀ ਦੇਖਦੀ ਹੋਰ ਲਾਉਣੀ ਪੈਣੀ ਧੁੱਪ।
ਹਾਂ, ਦਿਖਾ ਦੇ, ਜਮਾਂ ਹੀ ਕੀੜੀਆਂ ਇਹਦੇ ਕਿੰਨੀਆਂ ਫਿਰਦੀਆਂ, ਦੇਖ ਲੈ, ਬਹੁਤ ਜ਼ਿਆਦਾ।
ਕਿੰਨੇ ਆ ਕੀ ਕੀੜੀਆਂ?
ਲੈ
ਤੂੰ ਕਿੱਥੇ ਗਿਆ? ਪਤਾ ਤੈਨੂੰ ਮੈਂ ਬੱਬੀ ਗਿਆ।
ਅੰਨੇ ਕੀੜੀਆਂ ਦੇਖੋ।
ਓ ਮੈਂ ਕਿਆ ਪੁੱਛਦਾ ਤੈਨੂੰ?
ਕੀੜੀਆਂ।
ਪਾ ਦੇਣਾ ਮੈਂ ਕੱਪ।
ਇਹਨੂੰ ਅੱਕਣ ਟਕਣਾ।
ਪਾਪਾ ਦੇਖੋ ਕੀੜੀਆਂ ਨਹੀਂ ਆ।
ਹਾਂ।
ਮੇਰੇ ਕੋਲ ਕੀੜੀਆਂ।
हेलो, क्या करे?
ਹਾਏ।
ਯਾਰ ਕੀੜੀਆਂ ਨਹੀਂ ਆ। ਮੈਂ ਬਤਾ ਦਿਆ।
ਸਾਡੀ ਪੁੱਤ।
ਚਾਦੋ ਬਤਾ ਦੋ।
ਫੜ ਫੜ, ਮੋੜ ਦੇ ਇਹਨੂੰ।
ਹਟ ਜਾ ਪੁੱਤ ਪਿੱਛੇ ਓਏ।
ਸਾਰੇ ਕੰਮ ਕਰੂ, ਪੰਗੇ ਲਊਗੀ ਆਪ, ਕੱਪੜੇ ਲਵੇੜੂ।
ਹਟ ਜਾ ਪੁੱਤ, ਚੱਲ।
ਫੜ ਇੱਧਰ।
ਕਰਨਵੀਰ ਜੀ ਕਿੱਥੇ? ਚੱਲ, ਸਮਾਨ ਪਿਆ ਗੱਡੀ ਦੇ ਵਿੱਚ, ਲੈ ਕੇ ਜਾਣਾ ਆਪਾਂ ਨੇ ਉੱਪਰੋਂ।
ਹਾਂ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।